ਲੈ ਮਿੱਤਰੋ, ਬਾਈ ਸਤਨਾਮ ਲਵੋਂ ਆਪਾਂ ਅੱਜ 6 ਕੱਟੀਆਂ ਦੀ ਵੀਡੀਓ ਕਵਰ ਕਰ ਰਹੇ ਹਾਂ। ਟੇਢੇ ਕੱਟ 'ਚ ਵੀ ਆ ਗਈ ਨੀਲੀ ਰਾਵੀ, ਬਹੁਤ ਹੀ ਘੱਟ ਰੇਟ ਨੇ ਤੇ ਸਾਰੀਆਂ ਕੱਟੀਆਂ ਬਰੀਡ ਦੀਆਂ ਨੇ। ਵਿਦ ਰਿਕਾਰਡ ਦੇ ਦਾਂਗੇ ਸੀਮਨਾਂ ਦੇ, ਪੂਰੀਆਂ ਟੌਪ ਦੀਆਂ ਨੇ। ਕੁਆਲਿਟੀ ਤੁਹਾਡੇ ਸਾਹਮਣੇ ਆ, ਪੈਸੇ ਤੁਸੀਂ ਲਾਉਣੇ ਨੇ, ਕੁਆਲਿਟੀ ਅਸੀਂ ਦੇਣੀ ਆ। ਕਰਾਉਣੇ ਆ ਬਾਈ ਨਾਲ ਗੱਲਬਾਤ। ਲੈ ਕੇ ਨਾ ਸਾਰੀਆਂ ਤੇ ਕੈਮਰਾ ਮਾਰ ਕੇ ਕਰਾ ਦੇ ਕੁਆਲਿਟੀ ਚੈੱਕ। ਲੈ ਆ ਜਾ ਬਾਈ, ਕਰਾਉਣੇ ਆ ਬਾਈ ਨਾਲ ਗੱਲਬਾਤ ਤੁਹਾਡੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿੰਨੇ ਨਗ ਨੇ ਅੱਜ ਬਾਈ ਆਪਣੇ ਲਵੇ?
ਨਗ ਆਪਣੇ ਕੋਲੇ ਬਾਈ 6 ਆ।
ਕਿਹੜੇ ਕਿਹੜੇ ਸੀਮਨ ਦੇ ਨੇ? ਪਹਿਲਾਂ ਤਾਂ ਰਿਕਾਰਡ ਬੋਲ ਦੇ ਬਾਈ।
ਸੀਮਨ ਦੇ ਤਾਂ ਐ ਮੰਨ ਕੇ ਚੱਲੋ ਵੀਰੇ, ਆ ਤਾਂ ਹੈਗੀ ਕੱਟੀ ਕੋਹਿਨੂਰ ਦੀ।
ਅੱਛਾ, ਕੋਹੀਨੂਰ ਦਾ ਆ ਗਿਆ ਬਾਈ ਪਹਿਲਾ ਬੱਚਾ।
ਹਾਂ ਹਾਂਜੀ, ਇਹਦੇ ਬਾਰੇ ਨਹੀਂ ਆਪਾਂ ਨੂੰ ਕੋਈ ਪਤਾ।
ਠੀਕ ਹੈ ਜੀ।
ਹਾਂ, ਇਹਦਾ ਵੀ ਨਹੀਂ ਕੋਈ ਆਪਾਂ ਕਹਿ ਸਕਦੇ ਯਾਰ, ਹਨਾ।
ਠੀਕ ਹੈ ਜੀ। ਤੇ ਆਹ ਤੀਜੇ M29 ਦੀ ਆ ਗਈ।
ਇਹ M29 ਦੀ ਆ ਗਈ। ਹਾਂਜੀ, ਆ ਨੀਲੀ ਰਾਵੀ ਆ ਗਈ ਸਟਾਰ ਬੁੱਲ ਦੀ।
ਤੇ ਇਦੋਂ ਬਾਅਦ ਵਾਲੀ ਲੈ ਅੱਜ ਮਿੱਤਰੋ ਦੋ ਕੱਟੀਆਂ ਕੋਹੀਨੂਰ ਦੀਆਂ, ਇੱਕ ਸਟਾਰ ਦੀ ਤੇ ਆਹ ਕਾਹਦੀ ਦੱਸੀ ਸੀ?
ਇਹ ਵੀ ਕੋਹਿਨੂਰ ਦੀ ਆ ਬਾਈ। ਹਾਂਜੀ, ਇਹ ਆਪਣੇ ਉਹਦੀ M29 ਦੀ।
M29 ਦੀ।
ਹਾਂਜੀ
ਲੈ ਪਹਿਲਾਂ ਉਧਰੋਂ ਕਰ ਲਈ ਸਟਾਰਟ ਕੋਹੀਨੂਰ ਤੋਂ।
ਹਾਂਜੀ ਹਾਂਜੀ ਹਾਂਜੀ।
ਲੈ ਇਹਦੀ ਉਮਰ ਦੱਸੋ ਬਈ ਕੀ ਹੈ?
ਇਹਦੀ ਉਮਰ 1.75 ਸਾਲ ਬਈ।
ਲੈ ਖੋਲ ਕੇ ਦਿਖਾ ਦੋ ਕਰਾਂ ਬਈ ਇਹਨੂੰ ਮਾੜਾ ਜਿਹਾ। 1.75 ਸਾਲ ਦੀ ਕੱਟੀ ਆ ਬਈ, ਹਾਈਟ ਹੂਈਟ ਬਹੁਤ ਜ਼ਿਆਦਾ ਚੰਗੀ ਕਰ ਗਈ। ਇਹਦੀ ਮਾਂ ਦਾ ਰਿਕਾਰਡ ਕੀ ਆ ਬਈ?
ਰਿਕਾਰਡ ਤਾਂ ਵੀਰੇ 17-18 ਕਿਲੋ ਦੁੱਧ ਹੈਗਾ।
ਜੈਡ ਬਲੈਕ ਆਣਾ ਜਮੀ।
ਹਾਂ ਹਾਂ, ਜਮਾ ਜੈਡ ਬਲੈਕ ਹੈ, ਕੋਈ ਵਾਲ ਵੀ ਨਹੀਂ ਚਿੱਟਾ ਹੈਗਾ।
ਲੈ ਵੀ ਮਿੱਤਰੋ ਝੋਲੀ ਝੂਲੀ ਦੇਖੋ, ਪੂਰੀ ਘੋੜੀ ਵਰਗੀ ਚਾਲ ਹੈ, ਸਿੰਗ ਸੁੰਗ ਰਿੰਗ ਲੱਗਿਆ ਹਨਾ।
ਹਾਂਜੀ ਹਾਂਜੀ,
ਲੈ ਆ ਜਾ ਬਈ, ਬੰਦੇ ਮੋੜ ਦਿਆ ਕਰਾਂ। ਕੁਆਲਿਟੀ ਬਹੁਤ ਜ਼ਿਆਦਾ ਬਾਕਮਾਲ ਆ ਹਨਾ। ਅੱਜ ਸਾਰੀਆਂ ਕੱਟੀਆਂ ਤਕਰੀਬਨ ਇਹ ਵੀ ਵਧੀਆ ਆਉਣੀਆਂ ਬਰੀਡ ਦੀਆਂ ਨਾ।
ਬਹੁਤ ਚੰਗੀਆਂ ਵਧੀਆ ਬਾਈ, ਆਪਾਂ ਹੁਣ ਭੁੱਲ ਜੰਨੇ ਨਾ ਯਾਰ, ਹਨਾ, ਯਾਦ ਹੀ ਨਹੀਂ।
ਗੱਲ ਸਹੀ ਆ।
ਉਹ ਤਾਂ ਹੈ ਤਾਂ ਚੰਗੇ ਰਿਕਾਰਡ ਦੀਆਂ ਹੀ ਆ।
ਠੀਕ ਆ ਬਈ।
ਹਾਂ, ਆਪਾਂ ਮਾੜੀ ਤਾਂ ਕੱਟੀ ਲੈਂਦੇ ਨਹੀਂ, ਚੰਗੇ ਦੁੱਧ ਵਾਲੀ ਦੀ ਵੀ ਲੈਂਦੇ ਆ।
ਹਾਂ, ਬਾਕੀ ਜਿਹੜੀ ਦਾ ਰਿਕਾਰਡ ਪਤਾ ਉਹ ਆਪਾਂ ਦੱਸਤਾ ਨਾ, ਐਵੇਂ ਝੂਠ ਜ਼ਬਾਨ ਬੋਲਣ ਦਾ ਬੋਲਣ।
ਹਾਂਜੀ ਹਾਂਜੀ ਨਹੀਂ ਨਹੀਂ, ਉਹ ਫਾਇਦਾ ਨਹੀਂ ਹਨਾ।
ਇਹਦਾ ਆਪਾਂ ਨੇ ਕਿੰਨੀ ਉਮਰ ਦੱਸੀ ਸੀ?
ਉਹਦੀ 1.75 ਸਾਲ ਵੀ।
ਰੇਟ ਕੀ ਕਰਦੇ ਆਪਾਂ ਉਹਦਾ?
ਉਹਦਾ ਰੇਟ ਤਾਂ ਯਾਰ ਬਸ ਬਾਹਲਾ ਨਹੀਂ ਕਰਦੇ, ਰੇਟ 45 ਮੰਗ ਲੈਂਦੇ ਆ, ਦੇ ਦਾਂਗੇ 42 ਦੀ।
ਅੱਛਾ, ਚਾਹੇ ਕੋਈ ਕਿੰਨਾ ਹੀ ਕਹੀ ਜਾਵੇ, 42 ਦੀ ਛੱਡਣੀ ਆ।
ਹਾਂਜੀ ਹਾਂਜੀ ਹਾਂਜੀ
ਲੈ ਮਿੱਤਰੋ ਆਹ ਕੱਟੀ 42,000 ਰੁਪਏ ਦੇਣੀ ਆ, ਰਿਕਾਰਡ ਵਿਦ ਰਿਕਾਰਡ, ਕਿਉਂਕਿ ਰਿਕਾਰਡ ਦੀ ਚੀਜ਼ ਵਧੀਆ ਰੇਟ ਤੇ ਹੀ ਮਿਲਦੀ ਆ ਨਾ ਬਈ।
ਹਾਂਜੀ ਹਾਂਜੀ, ਵਧੀਆ ਤਿਆਰ ਹੋਊ, ਚੰਗੇ ਕੱਦ ਕਾਠ ਦੀ।
ਤੇ ਗਾਹਾਂ ਬਰੀਡ ਵੀ ਵਧੀਆ ਤਿਆਰ ਕਰੂ ਜਿਹਨੇ ਬਰੀਡਿੰਗ ਤੇ ਲਾਉਣੀ ਆ ਇਹ।
ਹਾਂ,
ਤੇ ਤਿਆਰ ਹੀ ਆਉਂ ਤਾਂ 1-2 ਮਹੀਨਿਆਂ ਚ ਸੀਮਨ ਲੈ ਜਾਊ।
ਤਿਆਰੀ ਆ ਬਸ, ਥੋੜੀ ਦੋ ਗੱਟੇ ਫੀਡ ਦੇ ਪੈ ਗਏ ਨਾ, ਬਣ ਜਾਣਾ ਝੋਟੀ ਨੇ।
ਹਾਂ ਬਈ ਸੀਮਨ ਲੈ ਲੂ। ਤੇ ਆ 2 ਨੰਬਰ ਵਾਲੀ ਕੱਟੀ ਤੇ ਮਰਵਾ ਦੇ ਬਈ ਕੈਮਰਾ, ਫੇਸ ਫੂਸ ਕੁਆਲਿਟੀ ਦਿਖਾ ਦੇ।
ਕੱਦ ਕੁੱਦ ਬਹੁਤ ਚੰਗਾ। ਹਾਂਜੀ, ਪੂਰੀ ਵਧੀਆ ਬਾਈ, ਚੌੜੀ ਚੂੜੀ ਚੰਗੀ ਆ ਕੱਟੀ, ਪੂਰੀ ਭਲੀ ਸਮੀ ਭਲੀ ਆ।
ਹਾਈਟ ਹੂਈਟ ਇਹ ਵੀ ਵਧੀਆ ਕਰ ਗਈ। ਇਹਦੀ ਉਮਰ ਕੀ ਆ ਬਈ? ਇਹ ਵੀ ਲੱਗਦਾ ਸਰਕਾਰੀ ਸੀਮਨ ਦੀ ਮੁਰਕੀ ਜੀ ਪਾ ਰੱਖੀ ਹੈ।
ਹਾਂ ਹਾਂ, ਸਰਕਾਰੀ ਜੇ ਮੈਂ ਭੁੱਲ ਗਿਆ ਯਾਰ, ਨਾਂ ਨਹੀਂ ਯਾਦ ਰਿਹਾ ਹੁਣ, ਐ ਦੱਸੀ ਤਾਂ ਸੀਗੀ।
ਇਹ ਵੀ ਬਈ ਰਿਕਾਰਡ ਦੀ ਆ, ਦੇਖ ਲਓ ਤੁਸੀਂ, ਆ ਨੰਬਰ ਲੱਗਿਆ ਹੁੰਦਾ, ਸਰਚ ਕਰ ਸਕਦੇ ਹੋ ਤੁਸੀਂ ਆਪਦੇ ਸਰਕਾਰੀ ਹਸਪਤਾਲ 'ਚ ਦਿਖਾ ਕੇ, ਜਿਹੜਾ ਨੰਬਰ ਲੱਗਿਆ ਹੁੰਦਾ ਨਾ ਉੱਥੇ ਪਤਾ ਲੱਗ ਜਾਂਦਾ ਵੀ ਕਿਹੜੇ ਰਿਕਾਰਡ ਦੀ ਆ।
ਹਾਂ, ਇਹ ਤੋਂ ਪਤਾ ਲੱਗ ਜੂ ਉੱਪਰ ਹੀ।
ਹਾਂ ਜੀ, ਇਹ ਤਾਂ ਸਰਕਾਰੀ ਹਸਪਤਾਲ 'ਚ ਇਹ ਨੰਬਰ ਬੰਦਾ ਦਿਖਾ ਦੇ, ਪਤਾ ਲੱਗ ਜਾਂਦਾ।
ਹਾਂਜੀ, ਹਾਂ,
ਇਹਦੀ ਕਿੰਨੀ ਉਮਰ ਹੈ ਦੱਸਿਆ ਸੀ?
ਇਹਦੀ ਵੀ 1.75 ਸਾਲ ਹੀ ਆ ਬਾਈ।
ਲੈ ਮਿੱਤਰੋ ਇਹ ਵੀ ਰਿਕਾਰਡ ਦੀ ਹੈ, ਕਿ ਨਾ ਉਹ ਤੇ ਹੀ ਮਾਰਦੇ ਕੈਮਰਾ ਨੰਬਰ ਤੇ, ਜੇ ਕਿਸੇ ਨੇ ਕਢਾਉਣਾ ਵੀ ਹੋਊਗਾ।
ਹਾਂ, ਦੇਖ ਲਓ ਕੀ ਆ।
ਆਹ ਨੰਬਰ ਤੇ ਮਾਰ ਮਾੜਾ ਜਿਹਾ ਕੈਮਰਾ, ਕਈ ਆਪਦਾ ਚੈੱਕ ਕਰ ਲਿਓ।
ਹਾਂ,
ਇਹਦਾ ਆਪਣਾ ਆਨਲਾਈਨ ਬੋਲਦੇ ਹੁੰਦੇ ਨੇ ਰਿਕਾਰਡ ਵੀ ਕਿਹੜੇ ਸੀਮਨ ਦੀ ਹੈ। ਬਾਕੀ ਖੜਨੀ ਖੁੜਨੀ ਕੱਟੀ ਦੀ ਬਾ ਕਮਾਲ ਹੀ ਆ, ਉੱਥੋਂ ਹੀ ਪਤਾ ਲੱਗਦਾ ਵੀ ਕੱਟੀ ਰਿਕਾਰਡ ਦੀ ਆ।
ਹਾਂਜੀ।
ਇਹ ਕਿੰਨੇ ਦੀ ਛੱਡ ਦਾਂਗੇ?
ਇਹ ਵੀ 42 ਦੀ ਦੇ ਦਾਂਗੇ, ਮੁੱਲ ਇਹਦਾ ਵੀ 45 ਕਰਦੇ ਆਂ ਬਈ।
ਅੱਛਾ, 42,000 ਰੁਪਏ ਦੀ ਇਹ ਚੱਕ ਲਓ।
ਹਾਂਜੀ।
ਮੈਂ 84,000 ਦਾ ਜੋੜਾ ਬਣ ਗਿਆ।
ਹਾਂਜੀ ਹਾਂਜੀ।
ਛੱਡਾਂਗੇ ਕਿੰਨੇ ਦਾ ਜੋੜਾ ਜੇ ਕੋਈ ਲੈਂਦਾ?
ਬਸ ਜੇ ਤਾਂ ਮੰਨ ਕੇ ਚੱਲ 100 ਕਿਲੋਮੀਟਰ ਤੱਕ ਕਿਰਾਇਆ ਆਪਣਾ ਦੇ ਦਾਂਗੇ।
ਲੈ ਮਿੱਤਰੋ, 100 ਕਿਲੋਮੀਟਰ ਤੱਕ 84,000 ਜੋੜੇ ਦੀ ਪਹੁੰਚ ਦੀ ਫ੍ਰੀ ਹੈ।
ਹਾਂਜੀ ਹਾਂਜੀ।
ਤੇ ਆ ਤੀਜੇ ਨੰਬਰ ਵਾਲੀ ਕੱਟੀ ਦੀ ਕੀ ਡਿਟੇਲ ਹੈ ਜੀ?
ਇਹਦੀ ਡਿਟੇਲ ਵੀਰੇ, ਇਹ ਕੱਟੀ 1.5 ਸਾਲ ਦੀ ਆ।
ਅੱਛਾ ਜੀ।
ਹਾਂਜੀ, ਟੀਕੇ ਬਾਰੇ ਇਹਦਾ ਵੀ ਨਹੀਂ ਯਾਰ ਮੈਨੂੰ ਯਾਦ ਰਿਹਾ ਕੁਛ।
ਹਾਈਟ ਹੂਈਟ ਚੰਗੀ ਆ।
ਹਾਂ ਹਾਂ, ਹਾਈਟ ਹੂਈਟ ਬਹੁਤ ਚੰਗੇ, ਬੱਲੀ ਆ ਵੀਰੇ ਇਹ।
ਹਾਂ, ਲੈਗ ਲੁੱਕ ਸਕੋਰ ਸਿੰਗਲ ਹੱਡੀ 'ਚ ਬਹੁਤ ਵਧੀਆ। ਇਹਨੂੰ ਤੋਰ ਕੇ ਦਿਖਾਇਓ ਮਾੜਾ ਜਿਹਾ ਜੀ। ਸਿੰਗੀ ਸੁੰਗੀ ਬਹੁਤ ਵਧੀਆ ਲੱਗੀ ਆ, ਬੂਥ ਬਾਥ ਬਹੁਤ ਚੰਗੀ ਹੈ। ਲੈ ਕੇ ਬਈ ਇਹਨੂੰ ਤੋਰ ਕੇ ਦਿਖਾ ਦੇ। ਪੂਰੀ ਵਧੀਆ ਸਮੀਆਂ ਪਲੀਆਂ ਕੱਟੀਆਂ ਹੁੰਦੀਆਂ ਨੇ ਬਾਈ ਲਵੇ, ਰਿਕਾਰਡ ਦੀਆਂ ਹੀ ਹੁੰਦੀਆਂ ਨੇ। ਬਾਈ ਨੂੰ ਉਹੀ ਫੋਨ ਲਾਓ ਜਿਹਨੇ ਵਧੀਆ ਰਿਕਾਰਡ ਦੀਆਂ ਕੱਟੀਆਂ ਸੀਮਨ ਤੇ ਕੰਮ ਕਰਨਾ, ਕਿਉਂਕਿ ਬਾਈ ਲਵੇ ਕੁਆਲਿਟੀ ਹੁੰਦੀ ਹੈ। ਪੈਸੇ ਤੁਸੀਂ ਲਾਉਣੇ ਨੇ, ਕੁਆਲਿਟੀ ਸਤਨਾਮ ਬਾਈ ਨੇ ਦੇਣੀ ਹੈ। ਲੈ ਮੋੜ ਲਿਆ ਬਾਈ ਕਰਾਂ, ਦੇਖੋ ਪੂਰੀ ਘੋੜੀ ਵਰਗੀ ਕੱਟੀ ਹੈ। ਲੈ ਬੰਦ ਕਰਾਂ ਬਾਈ। ਇਹਦੀ ਡਿਮਾਂਡ ਬਾਈ ਆਪਾਂ ਕੀ ਕਰਦੇ ਆ?
ਇਹਦਾ ਮੁੱਲ 40 ਹੈ ਵੀਰੇ, 37,000 ਦੀ ਕੱਟੀ ਦੇ ਦਾਂਗੇ।
ਅੱਛਾ, ਲੈ ਮਿੱਤਰੋ, 37,000 ਰੁਪਏ ਦੇ ਵਿੱਚ ਤੁਸੀਂ ਆਹ ਨਗੀਨਾ ਚੱਕ ਲਿਓ, ਇਹੋ ਜਿਹੀਆਂ ਕਿਤੇ ਨਹੀਂ ਮਿਲਦੀਆਂ। ਕੁਆਲਿਟੀ ਦੇਖ ਲਓ, ਚਮਕ ਦੇਖ ਲਓ ਤੁਸੀਂ। ਪਿੰਡ ਦੇ ਨਹੀਂ ਲੋਕ ਤੇਲ ਲਾ ਲਾ ਚਮਕਾਉਂਦੇ ਨੇ, ਚਮਕ ਹੀ ਪਈ ਆ ਨਾ ਬਾਈ, ਪੂਰਾ ਕਾਲਾਪਣ ਹੈ।
ਹਾਂਜੀ ਹਾਂਜੀ।
ਤੇ ਆਹ ਕਿਹੜੇ ਸੀਮਨ ਦੀ ਦੱਸਿਆ ਜੀ?
ਇਹ M29 ਦੀ ਵੀਰੇ।
M29 ਦੀ ਕੱਟੀ ਮਿੱਤਰੋ ਆ ਗਈ। ਪਹਿਲਾਂ ਅਸੀਂ ਇੱਕ ਵੀਡੀਓ ਪਾਈ ਤੀ, M29 ਦੀ ਡਿਮਾਂਡ ਬਹੁਤ ਰਹਿੰਦੀ ਆ ਨਾ, ਮਿਲਦੀ ਬਹੁਤ ਘੱਟ।
ਹਾਂਜੀ ਹਾਂਜੀ।
ਅੱਜ ਤੁਹਾਡੇ ਵਾਸਤੇ ਦੁਬਾਰੇ ਫੇਰ ਲੈ ਕੇ ਆ ਗਏ।
ਬਹੁਤ ਘੱਟ ਬਾਈ, ਬਹੁਤ ਪਲੀ ਵੀ ਕੱਟੀ ਆ, ਸਮੀ ਪਲੀ ਹੈ ਨਾ।
ਹਾਈਟ ਹੂਈਟ ਤੁਸੀਂ ਦੇਖ ਲਓ, ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਇਹਦੀ ਆਪਾਂ ਕੀ ਡਿਮਾਂਡ ਕਰਦੇ ਆਂ ਬਈ?
ਇਹਦਾ ਵੀ ਮੁੱਲ 40 ਹੈ ਵੀਰੇ, 37 ਦੀ ਇਹ ਕੱਟੀ ਦੇ ਦਾਂਗੇ।
37,000 ਰੁਪਏ ਦੇ ਵਿੱਚ ਮਿੱਤਰੋ ਤੁਹਾਨੂੰ M29 ਦੀ ਮਿਲ ਜੂ। ਉਮਰ ਕਿੰਨੀ ਦੱਸਿਆ ਜੀ?
ਇਹਦੀ ਉਮਰ ਵੀ 1.5 ਸਾਲ ਬਾਈ।
1.5 ਸਾਲ ਲੈ ਮਿੱਤਰੋ, ਚੰਗੀ ਸਮੀ ਪਲੀ 37,000 ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ।
ਹਾਂ, ਚੰਗੀ ਪਲੀ ਹੋਈ ਹੈ ਕੱਟੀ ਵੀ।
ਲੈ ਕਿਰਾਂ ਤੋਰ ਕੇ ਮਾੜਾ ਜਿਹਾ ਇਹਨੂੰ ਵੀ ਦਿਖਾ ਦਿਓ ਹਨਾ।
ਹਾਂਜੀ
ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਬਾਈ, ਬਾ ਕਮਾਲ ਹੀ ਹੈ। ਦੇਖੋ ਤੁਰਨੀ ਤਰਨੀ, ਸੀਮਨ ਦਾ ਵਿਦ ਰਿਕਾਰਡ, ਚਾਹੇ ਕੋਈ DNA ਕਰਾਉਣਾ ਹੋਵੇ, DNA ਤੱਕ ਦੀ ਗਾਰੰਟੀ ਆ ਆਪਣੀ। ਕੋਈ ਝੂਠ ਥਪਾਉਣ ਵਾਲਾ ਕੰਮ ਨਹੀਂ, ਜਿਹੜੀਆਂ ਦੇ ਰਿਕਾਰਡ ਸਾਨੂੰ ਪਤਾ ਹੈ, ਆਪਾਂ ਉਨੀ ਕੁ ਗੱਲ ਕਰਦੇ ਆ ਜਿੰਨੀ ਕੁ ਸਾਨੂੰ ਪਤਾ ਹੈ ਨਾ ਬਾਈ।
ਹਾਂਜੀ
ਲੈ ਬੰਦੇ ਬਾਈ, ਇਹ ਵੀ 37,000 ਰੁਪਏ ਦਾ ਨਗੀਨਾ ਚੱਕ ਲਿਓ, ਬਹੁਤ ਹੀ ਜਾਇਜ਼ ਜਿਹਾ ਰੇਟ ਹੈ। ਤੇ ਲੈ ਅੱਗੇ ਇੱਧਰ ਨੂੰ ਆ ਜਾ ਮਾੜਾ ਜਿਹਾ, ਮਾਰ ਦੇ ਕੈਮਰਾ ਇੱਥੇ ਕਰਾਂ ਮਿੱਤਰਾ, ਜਿਹੜੇ ਮੇਰੇ ਯਾਰ ਬੇਲੀ ਲੀਲੀ ਰਾਵੀ ਦੀ ਮੰਗ ਕਰਦੇ ਸੀ ਟੇਢੇ ਕੱਟ 'ਚ।
ਹਾਂਜੀ। ਇਹ ਨੀਲੀ ਰਾਵੀ ਆ ਗਈ, ਇਹ ਸਟਾਰ ਬੁੱਲ ਦੀ ਆ।
ਅੱਛਾ, ਇਹ ਸਟਾਰ ਬੁੱਲ ਦੀ ਆ ਗਈ। ਇੱਧਰੋਂ ਦਿਖਾ ਮਾੜੀ ਜੀ ਦੀ ਕੁਆਲਿਟੀ, ਪਹਿਲਾਂ ਇਹਨੂੰ ਖੋਲ ਕੇ ਉੱਥੇ ਹੀ ਦਿਖਾਉਣੇ ਆ ਬਾਈ।
ਹਾਂਜੀ ਹਾਂਜੀ ਹਾਂਜੀ, ਬਾਹਰ ਕੱਢ ਦੇਣ।
ਲੈ ਮਿੱਤਰੋ, ਸਟਾਰ ਬੁੱਲ ਦੀ ਆ ਗਈ। ਇਹਦੀ ਉਮਰ ਕਿੰਨੀ ਹੈ ਜੀ?
ਇਹ 14 ਮਹੀਨਿਆਂ ਦੀ ਵੀਰੇ।
14 ਮਹੀਨੇ ਦੀ। ਹਾਈਟ ਬਹੁਤ ਚੰਗੀ ਕਰ ਗਈ ਨਾ 14 ਮਹੀਨਿਆਂ 'ਚ ਹੀ।
ਹਾਂਜੀ ਹਾਂਜੀ। ਵੱਡੀ ਮੱਝ ਦੀ ਆ, ਬਹੁਤ ਚੰਗੀ ਦੀ ਬਾਈ, 22 23 ਕਿਲੋ ਦਾ ਰਿਕਾਰਡ ਆ ਮਾਂ ਦਾ।
ਅੱਛਾ ਜੀ। ਲੈ ਮਿੱਤਰੋ, ਜਿਹੜੇ ਵੀ ਮੇਰੇ ਯਾਰ ਬੇਲੀ ਨੀਲੀ ਰਾਵੀ ਚ ਮੰਗਦੇ ਸੀ ਤੇ ਟੇਢੇ ਕੱਟ 'ਚ, ਤੇ ਉਹ ਵੀ ਰਿਕਾਰਡ ਵਾਲੀ, ਸਟਾਰ ਬੁੱਲ ਦੀ ਗਾਰੰਟੀ ਦੇਵਾਂਗੇ ਆਪਾਂ DNA ਤੱਕ ਦੀ ਇਹਦੀ ਵੀ, ਜਿੰਨਿਆਂ ਦੇ ਆਪਾਂ ਨੂੰ ਪਤਾ ਹੈ।
ਹਾਂਜੀ ਹਾਂਜੀ।
ਕੋਈ ਝੂਠ ਛਪਾਉਣ ਦਾ ਕੰਮ ਨਹੀਂ। ਪਹਿਲਾਂ ਵੀ ਆਪਾਂ ਬਾਈ ਤੋਂ ਵੀਡੀਓ ਕਰੀ ਤੀ, ਬਹੁਤ ਜ਼ਿਆਦੇ ਬਾਈ ਦਾ ਸਾਫ ਸੁਥਰਾ ਜਿਹਾ ਕੰਮ ਹੈ। ਲੈ ਬੰਦੇ ਬਾਈ, ਬਹੁਤ ਵਧੀਆ ਕੁਆਲਿਟੀ ਹੈ ਕੱਟੀ, ਦੇਖੋ ਥੋੜੀ ਜਿਹੀ ਅਲਕਤ ਮੰਨਦੀ ਆ ਧਲਾਰੇ ਦੀ।
ਓਏ ਹੋਏ ਹੋਏ। ਆਇਆ। ਹਾਂ ਹਾਂ, ਤਲਿਆਰੇ ਦੀ ਕਰਦੀ ਆ ਇਹ।
ਹਾਂ ਜੀ, ਦੇਖੋ
ਕੱਚੇ ਤੇ ਆ ਕੇ ਤੈਨੂੰ ਪਤਾ ਚਾਂਭਲ ਜਾਂਦੀਆਂ, ਚੌੜ ਕਰਨ ਲੱਗੀ ਨਾ, ਕੱਚੇ ਥਾਂ ਤੇ ਮਿਲਦਾ ਨਹੀਂ ਵਿਚਾਰੀਆਂ ਨੂੰ, ਪੱਕੇ ਤੇ ਆਉਂਦੀਆਂ।
ਚਾਂਬਲ ਜਾਂਦੀਆਂ ਆ। ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹਦਾ ਮੁੱਲ 42 ਹੈ ਵੀਰ,
ਮਾਨ ਤਾਨ ਕਿੰਨਾ ਕਰ ਦਾਂਗੇ ਜੀ?
ਬਸ 40 ਦੀ ਦੇ ਦਾਂਗੇ ਕੱਟੀ ਆਪਾਂ।
ਲੈ ਮਿੱਤਰੋ, 40,000 ਦੇ ਵਿੱਚ ਉਹ ਵੀ ਵਿਦ ਰਿਕਾਰਡ, DNA ਦੀ ਗਾਰੰਟੀ, ਸਟਾਰ ਬੁੱਲ ਦੀ, ਚੱਕ ਲਓ।
ਹਾਂਜੀ।
ਇੱਧਰ ਮਾਰਦੇ ਕੈਮਰਾ, ਇਹਨੂੰ ਛੋਟੀ ਜੀ ਨਾ ਸਮਝਿਓ, ਕੁਆਲਿਟੀ ਇਹਦੇ ਵਿੱਚ ਐ ਲਾ ਲਓ।
<laughs> ਬਹੁਤ ਚੰਗੀ ਹੈ, ਦੇਖੋ ਪਹਿਲਾਂ ਤਾਂ ਝੋਲੀ ਦਿਖਾਓ ਕੱਟੀ ਦੀ ਬਾਈ ਦੇ।
ਝੋਲੀ ਦਿਖਾ ਦੇ ਬਾਈ, ਦੇਖ ਲਓ ਤੁਸੀਂ ਕਿੱਡੀ ਗਦੈਲੇ ਜਿੱਡੀ ਝੋਲੀ ਆ, ਦੇਖੋ ਐ ਲਾ ਲਓ ਵੀ ਜਿਵੇਂ ਗੱਬਣਾ ਦੀ ਹੁੰਦੀ ਆ।
ਹਾਂ, ਮੰਨ ਕੇ ਚਲੋ ਉਹਨਾਂ ਵੱਡੀਆਂ ਕੱਟੀਆਂ ਦੀ ਵੀ ਨਹੀਂ ਹੁੰਦੀ ਹਨਾ।
ਹਾਂ, ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਵੀਰੇ ਹੈਗੀ ਆਪਣੀ ਕੋਹਨੂਰ ਦੀ।
ਕੋਹੀਨੂਰ ਦੀ ਆ ਗਈ।
ਹਾਂਜੀ।
ਜਿਹੜੇ ਕਿਸੇ ਨੇ ਸੀਮਨ ਤੇ ਕੰਮ ਕਰਨਾ, ਬਹੁਤ ਹੀ ਜ਼ਿਆਦਾ ਚੰਗੀ ਕੱਟੀ ਆ ਗਈ। ਬਾਕੀ ਇਹਦੀ ਲੂਈ ਲਾਈ ਉਹ ਦੱਸਦੀ ਆ ਕੁਆਲਿਟੀ ਦੀ ਨਾ ਬਾਈ।
ਹਾਂਜੀ ਹਾਂਜੀ, ਬਾਹਲੀ ਬਰੀਕ ਕੱਟੀ ਆ ਬਾਈ।
ਕੰਨ ਕੁੰਨ ਦੇਖ ਲਓ, ਬਹੁਤ ਜ਼ਿਆਦਾ ਚੰਗੇ ਨੇ, ਸਾਰੀ ਕੁਆਲਿਟੀ ਉਹ ਪੂਰੀ ਵਧੀਆ ਹੈ।
ਉਮਰ ਬਹੁਤ ਛੋਟੀ ਆ ਬਾਈ, 8 ਮਹੀਨੇ ਆ।
8 ਮਹੀਨੇ ਚ ਝੋਲੀ ਬਹੁਤ ਵਧੀਆ ਲੱਗ ਗਈ ਹਨਾ।
ਹਾਂਜੀ, ਪਲੀ ਬਹੁਤ ਆ, ਚੰਗੀ ਸਾਂਭੀ ਆ ਬਾਈ, ਦੁੱਧ ਤੇ ਪਾਲੀ ਵੀ ਆ।
ਹਾਂ ਜੀ, ਹਜੇ ਤਾਂ ਦੁੱਧੋਂ ਹੀ ਹਟੀ ਹੋਣੀ।
ਹਾਂਜੀ, ਪੂਰੇ ਦੁੱਧ ਤੇ ਪਾਲੀ ਹੋਈ ਕੱਟੀ ਆ।
ਲੈ ਬੰਦ ਹੀ ਕਰਾਂ ਬਾਈ। ਗੱਲ ਸਹੀ ਆ ਬਾਈ। ਇਹਦੀ ਵੀ ਬਾਈ ਆਪਣੀ DNA ਦੀ ਗਾਰੰਟੀ ਹੋਊ ਇਹ ਕੱਟੀ ਦੀ ਵੀ ਹਨਾ।
ਹਾਂਜੀ ਹਾਂਜੀ, ਜਿਹੜੀ ਦਾ ਪਤਾ ਆਪਾਂ ਉਹਦੀ ਕਹਿੰਦੇ ਆ ਬਾਈ।
ਲੈ ਬੰਦ ਇਹਦੀ ਮਾਂ ਦਾ ਕੀ ਰਿਕਾਰਡ ਤੀ ਬਾਈ?
ਇਹਦਾ 24-25 ਕਿਲੋ ਦੁੱਧ ਆ ਵੀਰ। ਹਾਂ, ਆਪਣੇ ਨੇੜੇ ਹੀ ਆ।
ਅੱਛਾ, ਬਾਕੀ ਕੁਆਲਿਟੀ ਵੀ ਦੱਸਦੀ ਆ। ਤੇ ਇਹ ਆਪਾਂ ਛੱਡਣੀ ਕਿੱਥੇ ਤੱਕ ਹੈ ਬਾਈ?
ਇਹਦਾ ਮੁੱਲ 32 ਵੀਰੇ, ਆਪਾਂ ਕੱਟੀ 30,000 ਦੀ ਦੇ ਦਾਂਗੇ।
ਲੈ ਮਿੱਤਰੋ, 30,000 ਵਾਲਾ ਹੀ ਬੰਦਾ ਫੋਨ ਲਾਇਓ, ਜਿਹੜੇ ਬੰਦੇ ਨੂੰ ਇਹ ਸਮਝ ਆਊਗੀ ਕੁਆਲਿਟੀ ਦੀ ਹਨਾ।
ਹਾਂ, ਕਈ ਬੰਦੇ ਦੇਖ ਕੇ ਨਿੱਕੀ ਜੀ ਨਾ ਐਵੇਂ 14 15 ਕਹੀ ਜਾਂਦੇ ਆ, ਹਾਂ, ਮਿਲ ਜਾਂਦੀਆਂ ਵੀਰੇ, ਐਡੀਆਂ ਵੱਡੀਆਂ ਲੈ ਦਿੰਦੇ ਆ, ਆਪਣੇ ਇੱਥੇ ਖੜੀਆਂ ਗਈਆਂ ਪਿੰਡ ਹੀ।
ਲੋਕ ਨੂੰ ਹੁਣ ਕੱਟੀ 10,000 ਦੀ ਵੀ ਮਿਲ ਜਾਂਦੀ, 8 ਦੀ ਵੀ ਮਿਲ ਜਾਂਦੀ ਆ। ਹਾਂ, ਕੁਆਲਿਟੀ ਕੁਆਲਿਟੀ ਤੇ ਆ ਕੱਟੀ, ਆਈ ਨਹੀਂ ਹੈਗਾ ਗਧੇ ਘੋੜੇ ਦਾ ਮੁੱਲ ਹੁੰਦਾ ਬਾਈ।
ਹਾਂ, 35-35 ਹਜ਼ਾਰ ਦਾ ਸਿੰਘ ਨਹੀਂ ਕੋਈ ਚੰਗਾ ਹੁੰਦਾ ਵੀਰੇ, ਸੋਨਾ ਤਾਂ ਥੋੜਾ ਹੀ ਹੁੰਦਾ ਨਾ, ਲੋਹਾ ਕੁਆਂਟਲ ਸੋਨਾ 1 ਗ੍ਰਾਮ, ਉਹ ਚੀਜ਼ ਆ।
ਹਾਂ, ਗੱਲ ਸਹੀ ਆ, ਉਹ ਚੀਜ਼ ਆ ਬਈ, ਇਹ ਤਾਂ ਜਿਹਦੇ ਕਿੱਲੇ ਤੇ ਲਾ ਕੇ ਰੰਗ ਭਾਗ ਲਾ ਦੂ ਇਹ ਹਨਾ।
ਹਾਂ, ਜਿਹਨੇ ਸਾਂਭੀ। ਹਾਂ ਬਈ, ਪਹਿਲੇ ਸੂਏ 2 14 15 ਤੋਂ ਸਟਾਰਟ ਹੋਊ ਕੱਟੀ।
ਗੱਲ ਸਹੀ ਆ ਬਈ। ਲਿਆ ਜਾ ਕਰਾਂ ਹੁਣ ਆਪਾਂ ਆਪਦਾ ਐਡਰੈਸ ਤੇ ਦੁਬਾਰੇ ਬੋਲ ਦਈਏ, ਨੰਬਰ ਬੋਲ ਦਈਏ। ਲਿਆ ਜਾ ਕਰਾਂ ਬਾਈ, ਇੱਧਰ ਨੂੰ ਮਾਰ ਦਿਆ ਬਾਈ ਤੇ ਕੈਮਰਾ। ਐਡਰੈਸ ਬੋਲ ਦਿਓ ਬਾਈ ਪਹਿਲਾਂ ਤਾਂ,
ਐਡਰੈਸ ਵੀਰੇ ਆਪਣਾ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਤਪਾ ਪੈ ਜਾਂਦਾ।
ਫੋਨ ਨੰਬਰ।
ਫੋਨ ਨੰਬਰ 9877697098।
ਤੇ ਜਿਹੜੀਆਂ ਆਪਾਂ ਪਹਿਲਾਂ ਵੀਡੀਓ ਕਰੀ ਦੀ ਕਿਵੇਂ ਰਿਹਾ ਰਿਵਿਊ ਆਪਣਾ?
ਉਹ ਬਹੁਤ ਵਧੀਆ ਵੇਖ ਕੇ ਹਜੇ ਫੋਨ ਆਈ ਜਾਂਦੇ ਬਾਈ ਯਾਰ ਉਹਨਾਂ ਦੇ ਤਾਂ ਨਾ।
ਅੱਛਾ, ਲੈ ਬਾਈ, ਬੂਰੀਆਂ ਕੱਟੀਆਂ ਬਾਈ ਦੀਆਂ ਵਿਕ ਗਈਆਂ, ਹੁਣ ਉਹ ਫੋਨ ਨਾ ਲਾਇਓ।
ਹਾਂ, ਉਹ ਹੋਰ ਇਹਨਾਂ ਚੋਂ ਹਾਂ ਨਵਿਆਂ ਦੀ ਗੱਲ ਚਲਾਓ ਹਨਾ, ਉਹ ਤਾਂ ਚਲੋ ਵਧੀਆ, ਉਹਨਾਂ ਨੂੰ ਚੰਗੀਆਂ ਰਹਿਣ ਵਿਚਾਰੇ ਲੈ ਗਏ।
ਆ ਨਵਾਂ ਲਾਟ ਆ ਗਿਆ, ਨਵੇਂ ਲਾਟ 'ਚ। ਹਾਂ ਜੀ, ਗੱਲ ਸਹੀ ਆ। ਵੀਡੀਓ ਆਪਾਂ ਬਾਈ ਦੇ ਘਰੋਂ ਕਰਦੇ ਹੀ ਰਹਾਂਗੇ ਤੇ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ।
ਹਾਂ।
ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਬਾਈ ਸਾਰਿਆਂ ਦਾ।